Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। Welcome, Sat Sri ਅਕਾਲ ਜੀ।
ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, good morning.
Good morning. Bikram Singh Majithia ਦੀ ਜ਼ਮਾਨਤ ਰੱਦ ਹੋ ਗਈ ਜੀ?
ਹਾਂ ਬਿਲਕੁਲ ਜੀ ਬਿਲਕੁਲ, ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਅਰਜ਼ੀ ਅੱਜ ਰੱਦ ਹੋ ਗਈ ਆ। ਮੋਹਾਲੀ ਦੀ ਅਦਾਲਤ ਵਿੱਚ ਜਿਹੜੀ ਸੁਣਵਾਈ ਚੱਲਦੀ ਸੀ ਉਹ ਰੱਦ ਹੋ ਗਈ ਆ। ਹਾਲਾਂਕਿ ਮਜੀਠੀਏ ਦੇ ਵਕੀਲਾਂ ਦੇ ਕੋਲੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣ ਦਾ ਰਾਹ, ਜੇ ਉੱਥੇ ਵੀ ਝੋਲੀ 'ਚ ਖੈਰ ਨਾ ਪਵੇ ਮੰਨ ਲਓ, ਤੇ ਫਿਰ ਸੁਪਰੀਮ ਕੋਰਟ ਜਾਣ ਦਾ ਰਾਹ ਹੈਗਾ। ਪਰ ਲਗਾਤਾਰ ਵੱਖ-ਵੱਖ ਦਿਨਾਂ ਦੇ ਉੱਤੇ ਸੁਣਵਾਈ ਚੱਲੀ ਤੇ ਪਰ ਅੱਜ ਮੋਹਾਲੀ ਦੀ ਅਦਾਲਤ ਦੇ ਵੱਲੋਂ ਉਹਨਾਂ ਦੀ ਜ਼ਮਾਨਤ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ। ਅੱਜ ਹੀ ਅਦਾਲਤ ਦੇ ਵਿੱਚ, ਹਾਈ ਕੋਰਟ ਦੇ ਵਿੱਚ ਗਨੀਵ ਕੌਰ ਮਜੀਠੀਆ ਵੀ ਪਹੁੰਚੇ ਆ, ਕਿਉਂਕਿ ਵਿਜੀਲੈਂਸ ਦੇ ਵੱਲੋਂ ਦਸ ਅਗਸਤ ਨੂੰ ਇਹਨਾਂ ਨੂੰ ਜਾਰੀ ਹੋਏ ਨੋਟਿਸ ਨੂੰ ਚੁਣੌਤੀ ਮਿਲੀ ਹੈ। ਚੁਣੌਤੀ ਦਿੱਤੀ ਇਹਨਾਂ ਨੇ ਵੀ ਇਹਦੇ 'ਚ ਗੱਲ ਕਹੀ ਹੈ ਕਿ ਵਿਜੀਲੈਂਸ ਨੇ ਜਾਇਦਾਦ ਦਾ ਬਿਊਰਾ ਮੰਗਿਆ ਤੇ ਹਾਈ ਕੋਰਟ ਨੇ ਪੰਜਾਬ ਦੀ ਸਰਕਾਰ ਨੂੰ ਨੋਟਿਸ ਜਾਰੀ ਕੀਤਾ। ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ ਹੈ ਜਿਹੜੀ ਉਹ ਛੱਬੀ ਸਤੰਬਰ ਨੂੰ ਹੋਣੀ ਹੈ।
ਅੱਛਾ, ਧੂਸੀ ਵਾਲਾ ਬੰਨ ਟੁੱਟ ਗਿਆ ਜੀ, ਪਿੰਡਾਂ 'ਚ ਪਾਣੀ ਭਰ ਗਿਆ?
ਹਾਂ ਬਿਲਕੁਲ ਜੀ ਬਿਲਕੁਲ, ਧੁੱਸੀ ਵਾਲਾ ਬੰਨ ਆ ਜਿਹੜਾ ਉਹ ਕਾਫੀ ਵੱਡੇ ਨੁਕਸਾਨ ਦੇ ਵਿੱਚ ਆ। ਜਿਹੜੀ ਰਿਪੋਰਟ ਆਈ ਆ ਉਹ ਬੜੀ ਚਿੰਤਾਜਨਕ ਆ ਕਿ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਦੇ ਵਿੱਚ ਬਿਆਸ ਦਾ ਪੱਧਰ ਪਾਣੀ ਦਾ ਵਧਣ ਦੇ ਕਰਕੇ ਧੁੱਸੀ ਬੰਨ ਨੂੰ ਨੁਕਸਾਨ ਪਹੁੰਚ ਗਿਆ। ਡਰੇਨਜ ਵਿਭਾਗ ਦੇ ਜਿਹੜੇ ਐਸਡੀਓ ਖੁਸ਼ਵਿੰਦਰ ਸਿੰਘ, ਉਹਨਾਂ ਦੇ ਕਹਿਣ ਮੁਤਾਬਕ ਦਰਿਆ ਦਾ ਪਾਣੀ ਦਾ ਪੱਧਰ ਵੱਧ ਕੇ ਇੱਕ ਲੱਖ ਸੋਲਾਂ ਹਜ਼ਾਰ ਕਿਊਸਕ ਤੱਕ ਪਹੁੰਚ ਗਿਆ। ਬੰਨ ਦਾ ਲਗਭਗ ਪੰਜ ਸੌ ਤੋਂ ਲੈ ਕੇ ਛੇ ਸੌ ਫੁੱਟ ਲੰਮਾ ਹਿੱਸਾ ਨੁਕਸਾਨਗ੍ਰਸਤ ਹੋਇਆ। ਮੰਡ ਖੇਤਰ ਦੇ ਪੈਂਤੀ ਤੋਂ ਵੱਧ ਪਿੰਡਾਂ ਦੇ ਵਿੱਚ ਹੜ੍ਹ ਦਾ ਖਤਰਾ ਮੰਡਰਾ ਰਿਹਾ। ਅੱਜ ਰਾਜ ਸਭਾ ਦੇ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਤੇ ਇਹਨਾਂ ਦੇ ਸਮਰਥਕ ਮੌਕੇ ਤੇ ਡਟੇ ਹੋਏ ਆ, ਬੋਰੀਆਂ ਲਾ ਕੇ ਬੰਨ ਬਚਾਉਣ ਤੇ ਮਜ਼ਬੂਤ ਕਰਨ ਦੀ ਕੋਸ਼ਿਸ਼ ਦੇ ਵਿੱਚ ਲੱਗੇ ਆ। ਹੜ੍ਹ ਦੇ ਕਰਕੇ ਸਿੰਘ ਸਾਹਿਬ ਹੁਣ ਤੱਕ ਵੀਹ ਤੋਂ ਵੱਧ ਪਿੰਡਾਂ ਦੇ ਵਿੱਚ ਪਾਣੀ ਭਰ ਚੁੱਕਿਆ। ਪਿੰਡ ਬਾਊਪੁਰ ਦੇ ਵਿੱਚ ਇਸ ਵੇਲੇ ਪਾਣੀ ਪਾਣੀ ਦਿਸਦਾ। ਕੱਲੇ ਸੁਲਤਾਨਪੁਰ ਦੇ ਵਿੱਚ ਨਹੀਂ, ਇਧਰ ਫਿਰੋਜ਼ਪੁਰ ਦੇ ਆਟੂ ਵਾਲਾ ਪਿੰਡ ਦੇ ਵਿੱਚ ਜਿਹੜਾ ਉੱਥੇ ਵੀ ਪਾਣੀ ਇੰਨਾ ਕੁ ਆ ਗਿਆ ਵੀ ਲੋਕ ਕਿਸ਼ਤੀਆਂ ਦੇ ਵਿੱਚ ਫਿਰ ਰਹੇ ਆ। ਇਧਰ ਜੇ ਗੱਲ ਕਰੀਏ ਆਪਾਂ ਤਰਨਤਾਰਨ ਦੇ ਕਈ ਪਿੰਡਾਂ ਦੀ, ਉੱਥੇ ਵੀ ਸਥਿਤੀ ਬੜੀ ਚਿੰਤਾਜਨਕ ਆ, ਉੱਥੇ ਵੀ ਪਾਣੀ ਪਾਣੀ ਹੋ ਗਿਆ। ਹਜ਼ਾਰਾਂ ਏਕੜ ਫਸਲ ਦੇ ਵਿੱਚ ਇਸ ਵੇਲੇ ਪਾਣੀ ਭਰ ਗਿਆ, ਹਜ਼ਾਰਾਂ ਘਰਾਂ ਦੇ ਵਿੱਚ ਪਾਣੀ ਪਿੰਡਾਂ ਦੇ ਵਿੱਚ ਆ ਗਿਆ। ਨੁਕਸਾਨ ਇਸ ਵੇਲੇ ਕਾਫੀ ਹੈਗਾ ਜੀ।
ਰਾਹੁਲ ਗਾਂਧੀ ਨੇ ਲੱਗਦਾ ਕਿ ਚੋਣ ਕਮਿਸ਼ਨ ਨੂੰ ਫਸਾ ਲਿਆ, ਬੀਜੇਪੀ ਨਾਲ ਕੁੰਡੀ ਪਾ ਲਈ, ਤੇ ਹੁਣ ਕੀ ਬਣੇਗਾ? ਹਲਫਨਾਮਾ ਮੰਗਦੇ ਨੇ ਉਹ।
ਸਿੰਘ ਸਾਹਿਬ ਦੇਖੋ, ਮੈਨੂੰ ਨਹੀਂ ਪਤਾ ਵੀ ਭਾਈ ਬਿਹਾਰ ਦੀਆਂ ਵੋਟਾਂ ਦੇ ਵਿੱਚ ਅੱਜ ਵਾਲੇ ਹਾਲਾਤ ਦੇ ਕਰਕੇ ਕੀ ਅਸਰ ਪੈਣਾ, ਕੀ ਉਹਨੂੰ ਫਾਇਦਾ ਹੋਣਾ, ਕੀ ਨੁਕਸਾਨ ਹੋਣਾ, ਆਪਾਂ ਨੂੰ ਇਹਦੇ ਬਾਰੇ ਇਲਮ ਨਹੀਂ ਆ ਹਾਲੇ। ਪਰ ਮੈਨੂੰ ਇੰਨਾ ਵੀ ਭਾਈ ਇਹਦੇ ਕਰਕੇ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਇਸ ਵੇਲੇ ਚਰਚਾ ਰਾਹੁਲ ਗਾਂਧੀ ਦੇ ਪੱਖ ਦੇ ਵਿੱਚ ਹੋਈ ਆ। ਹਾਲਾਂਕਿ ਪਤਾ ਨਹੀਂ ਜੀ ਵੋਟਾਂ ਦੇ ਰੂਪ ਦੇ ਵਿੱਚ ਕਨਵਰਟ ਗੱਲ ਹੁੰਦੀ ਕਿ ਨਹੀਂ ਹੁੰਦੀ, ਪਰ ਅੱਜ ਹਰ ਹੱਟੀ ਭੱਠੀ ਰਾਹੁਲ ਗਾਂਧੀ ਦੀ ਚਰਚਾ ਜ਼ੋਰਾਂ ਦੇ ਉੱਤੇ ਆ, ਕਿਉਂਕਿ ਉਹਨੇ ਮੁੱਦਾ ਬੜੀ ਮਿਹਨਤ ਨਾਲ ਚੁੱਕਿਆ। ਉਹਨੇ ਇਹ ਗੱਲ ਕਹੀ ਆ, ਅਸੀਂ ਐਤਕੀ ਬਿਹਾਰ ਦੇ ਵਿੱਚ ਵੋਟਾਂ ਚੋਰੀ ਨਹੀਂ ਹੋਣ ਦੇਵਾਂਗੇ। ਅਸੀਂ ਚਾਰ ਮਹੀਨੇ ਲਾ ਕੇ ਉਹ ਕਹਿੰਦਾ ਜੀ ਸਬੂਤ ਲੱਭੇ ਆ ਤੇ ਹੁਣ ਅਸੀਂ ਇਹ ਸਬੂਤ ਅਜਾਈ ਨਹੀਂ ਜਾਣ ਦਿਆਂਗੇ। ਅੱਜ ਇਹ ਗੱਲ ਕਹੀ ਹੈ ਰਾਹੁਲ ਗਾਂਧੀ ਨੇ। ਬਿਹਾਰ ਦੇ ਵਿੱਚ ਵੋਟ ਅਧਿਕਾਰ ਯਾਤਰਾ ਕੱਢੀ ਜਾ ਰਹੀ ਆ, ਜਿਹਦੇ ਵਿੱਚ ਲਾਲੂ ਦਾ ਪਰਿਵਾਰ ਵੀ ਆ, ਜਿਹਦੇ ਵਿੱਚ ਰਾਹੁਲ ਗਾਂਧੀ ਤੇ ਕਾਂਗਰਸ ਦੇ ਬਾਕੀ ਨੇਤਾ ਵੀ ਹੈਗੇ ਆ।
ਅੱਜ ਅਸਲ ਦੇ ਵਿੱਚ ਨਾ ਚੋਣ ਕਮਿਸ਼ਨ ਨੇ ਗੱਲ ਕਹੀ ਆ, ਉਹ ਕਹਿੰਦੇ ਜੀ ਜੇਕਰ ਇਹਨਾਂ ਦੇ ਕੋਲੇ ਕੋਈ ਸਬੂਤ ਹੈਗਾ ਨਾ ਵੀ ਭਾਈ ਵੋਟਾਂ ਦੇ ਵਿੱਚ ਕੋਈ ਗੜਬੜੀ ਹੋਈ ਹੈ, ਤਾਂ ਰਾਹੁਲ ਗਾਂਧੀ ਨੂੰ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਦਾਖਲ ਕਰਨਾ ਚਾਹੀਦਾ। ਤੇ ਰਾਹੁਲ ਗਾਂਧੀ ਨੇ ਇਹ ਗੱਲ ਕਹੀ ਆ ਵੀ ਇਹ ਚੋਣ ਕਮਿਸ਼ਨ ਨੂੰ ਹਲਫਨਾਮਾ ਦਾਖਲ ਕਰਨਾ ਚਾਹੀਦਾ ਪਹਿਲਾਂ ਵੀ ਇਹ ਚੋਣ ਸੂਚੀ ਬਿਲਕੁਲ ਸਹੀ ਆ, ਇਸ ਵੋਟਰ ਸੂਚੀ ਦੇ ਵਿੱਚ ਕੁਝ ਵੀ ਗਲਤ ਨਹੀਂ ਆ, ਪਹਿਲਾਂ ਉਹ ਦਾਖਲ ਕਰਨ, ਬਾਅਦ ਦੇ ਵਿੱਚ ਮੈਂ ਵੀ ਕਰਦਾ ਜੀ।
ਬਾਕੀ ਪੰਜਾਬ ਦੇ ਵਿੱਚੋਂ ਇਲੈਕਸ਼ਨ ਤਾਂ ਭਾਵੇਂ ਹਲੇ ਹਲੇ ਠਹਿਰ ਕੇ ਹੋਣੀ ਹੈ, ਲੇਕਿਨ ਬੀਜੇਪੀ ਵਾਲੇ ਸਿੱਖ ਚਿਹਰੇ ਭਾਲ ਰਹੇ ਨੇ, ਕਿਹੜੇ ਕਿਹੜੇ ਚਿਹਰੇ ਤੇ ਨਜ਼ਰ ਆ ਉਹਨਾਂ ਦੀ?
ਦੇਖੋ, ਬੜੇ ਚਿਹਰੇ ਜੀ ਇਸ ਵੇਲੇ ਸਤਵੀਰ ਸਿੰਘ ਖੱਟੜਾ ਹੋਰੀਆਂ ਜਿਹੜੇ, ਉਹ ਵੀ ਪਤਾ ਲੱਗਾ ਬੀਜੇਪੀ ਵਾਲੇ ਲੈ ਗਏ ਜੀ ਆਪਣੇ ਵੱਲ। ਤੇ ਅੱਜ ਪਰ ਇੱਕ ਗੱਲ ਹੋਰ ਜਾਣਕਾਰੀ ਦੇ ਰੂਪ ਚ ਆਈ ਹੈ, ਕੱਲ੍ਹ ਦਾ ਮੈਨੂੰ ਪਤਾ ਨਹੀਂ, ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਵੱਲੋਂ ਗੱਲ ਕਹੀ ਗਈ ਹੈ ਕਿ ਜੀ ਅਸੀਂ ਕਿਸੇ ਵੀ ਪਾਰਟੀ ਦੇ ਨਾਲ ਗੱਠਜੋੜ ਨਹੀਂ ਕਰਾਂਗੇ। ਇਹ ਗੱਠਜੋੜ ਨਹੀਂ ਕਰਾਂਗੇ ਜਿਹੜੀ ਆਹ ਤਰਨਤਾਰਨ ਵਾਲੀ ਚੋਣ ਇਹਦੇ ਵਿੱਚ ਹੀ ਆ ਜਾਂ ਭਵਿੱਖ ਦੇ ਵਿੱਚ ਵੀ ਆ, ਇਹਦੇ ਬਾਰੇ ਮੈਨੂੰ ਗਿਆਨ ਨਹੀਂ ਆ। ਦੂਜੀ ਗੱਲ ਇਹ ਜੀ ਕਿ ਬੀਜੇਪੀ ਜਿਹੜੇ ਨਾਮਣੇ ਵਾਲੇ ਸਿੱਖ ਚਿਹਰੇ ਆ, ਜਿਨ੍ਹਾਂ ਦਾ ਵੱਡਾ ਨਾਂ ਹੋਵੇ, ਉਹਨਾਂ ਨੂੰ ਕਿਸੇ ਵੀ ਰੂਪ ਦੇ ਵਿੱਚ ਲਿਜਾਣ ਨੂੰ ਤਿਆਰ ਬਰ ਤਿਆਰ ਹੈਗੀ ਆ, ਕਿਉਂਕਿ ਬੀਜੇਪੀ ਇਹ ਚਾਹੁੰਦੀ ਜੀ ਕਿ ਐਤਕੀ ਵਾਲੀਆਂ ਚੋਣਾਂ ਦੇ ਵਿੱਚ ਅਸੀਂ ਕੁਝ ਨਾ ਕੁਝ ਕਰ ਦਿਖਾਈਏ। ਸੋ ਲਗਾਤਾਰ ਬੀਜੇਪੀ ਦੇ ਵੱਲੋਂ ਡੋਰੇ ਪਾਏ ਜਾ ਰਹੇ ਆ। ਸਿੱਖ ਚਿਹਰੇ ਕਈ ਆ ਜਿਹੜੇ ਅੰਦਰ ਖਾਤੇ ਉਹ ਸੈਟਿੰਗ ਚੱਲਦੀ ਆ, ਬੰਦਾ ਕਹਿੰਦਾ ਜੀ ਮੈਨੂੰ ਟਿਕਟ ਦੇ ਦਿਓ ਫਿਰ ਮੈਂ ਆ ਜਾਊਂਗਾ, ਮੈਨੂੰ ਟਿਕਟ ਦੇ ਦਿਓ ਮੈਂ ਆ ਜਾਊਂਗਾ। ਸੋ ਇਸ ਤਰੀਕੇ ਦੀ ਡੀਲ ਕਹਿੰਦੇ ਕਈ ਪਾਸੇ ਚੱਲ ਰਹੀ ਹੈ ਜੀ।
ਤੇ ਬਾਕੀ ਚੀਫ ਮਿਨਿਸਟਰ ਭਗਵੰਤ ਮਾਨ ਨੇ ਚਮਕੌਰ ਸਾਹਿਬ 'ਚ ਕੀ ਕੀ ਗੱਲ ਕੀਤੀ?
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅੱਜ ਚਮਕੌਰ ਸਾਹਿਬ ਦੇ ਵਿੱਚ ਗਏ ਆ ਜੀ, ਤੇ ਇਹਨਾਂ ਨੇ ਇੱਥੇ ਜਾ ਕੇ ਤੇ ਅੱਜ ਹਸਪਤਾਲ ਦੇ ਵਿੱਚ ਵਾਰਡ ਦੇ ਵਿੱਚ ਜਾ ਕੇ ਤੇ ਮਰੀਜ਼ਾਂ ਨੂੰ ਦੇ ਨਾਲ ਵੀ ਮੁਲਾਕਾਤ ਕੀਤੀ ਆ, ਡਾਕਟਰਾਂ ਦੇ ਨਾਲ ਵੀ ਮੁਲਾਕਾਤ ਕੀਤੀ ਆ। ਚਮਕੌਰ ਸਾਹਿਬ ਦੇ ਵਿੱਚ ਸਬ ਡਿਵੀਜ਼ਨਲ ਹਸਪਤਾਲ ਦਾ ਉਦਘਾਟਨ ਕੀਤਾ, ਡਾਕਟਰਾਂ ਤੇ ਭਰਤੀ ਮਰੀਜ਼ਾਂ ਨਾਲ ਗੱਲਬਾਤ ਕੀਤੀ ਆ, ਹਸਪਤਾਲ ਦੇ ਵਾਰਡਾਂ ਦਾ ਦੌਰਾ ਕੀਤਾ। ਇਹਨਾਂ ਨੇ ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਤੇ ਕਾਂਗਰਸ ਦੇ ਉੱਤੇ ਸ਼ਬਦ ਵਾਰ ਕੀਤੇ ਆ। ਭਗਵੰਤ ਮਾਨ ਹੋਰਾਂ ਨੇ ਗੱਲ ਕਹੀ ਹੈ ਜੀ ਕਿ ਅਕਾਲੀ ਦਲ ਦੇ ਦੋ ਟੋਟੇ ਹੋ ਗਏ ਤੇ ਦੋ ਚਾਰ ਹਾਲੇ ਹੋਰ ਹੋ ਜਾਣੇ ਆ। ਇਹਨਾਂ ਨੇ ਕਿਹਾ ਜੀ ਕਾਂਗਰਸ ਦੇ ਵਿੱਚ ਇਸ ਵੇਲੇ ਸੱਤ ਅੱਠ ਮੁੱਖ ਮੰਤਰੀ ਫਿਰਦੇ ਆ ਤੇ ਬਸ ਇਹਨਾਂ ਦੀ ਕੁਰਸੀ ਦੀ ਇੱਛਾ ਹੈਗੀ ਆ, ਹੋਰ ਇਹਨਾਂ ਨੇ ਕੁਝ ਨਹੀਂ ਕਰਨਾ ਗਾ। ਜਿਹੜੇ ਡਾਕਟਰ ਬਲਬੀਰ ਸਿੰਘ ਪੰਜਾਬ ਦੇ ਸਿਹਤ ਮੰਤਰੀ ਆ, ਉਹਨਾਂ ਨੇ ਕਿਹਾ ਜੀ ਪੰਜਾਬ ਨੂੰ ਇੱਕ ਹਜ਼ਾਰ ਡਾਕਟਰ ਅਸੀਂ ਇਸੇ ਮਹੀਨੇ ਵਿੱਚ ਦੇ ਦਿਆਂਗੇ, ਲੋਕਾਂ ਨੂੰ ਬਿਹਤਰ ਸਹੂਲਤਾਂ ਮਿਲਣ ਸਿਹਤ ਦੀਆਂ, ਇਹ ਸਾਡੀ ਪੁਰਜ਼ੋਰ ਕੋਸ਼ਿਸ਼ ਹੈ ਜੀ।
ਹੂੰ ਹੂੰ ਤੇ ਬਾਕੀ ਕੈਬਨਿਟ ਮੰਤਰੀ ਜਿਹੜੇ ਹਰਭਜਨ ਸਿੰਘ ਈਟੀਓ ਨੇ, ਉਹ ਹੁਣ ਕਿਹੜੇ ਡਿਪਾਰਟਮੈਂਟ 'ਚ ਬਦਲ ਦਿੱਤੇ ਗਏ ਆ?
ਦੇਖੋ, ਅਸਲ ਦੇ ਵਿੱਚ ਨਾ ਜੀ ਅੱਜ ਇੱਕ ਜੇ ਆਪਾਂ ਕਹਿ ਦਈਏ ਵੀ ਸਿਰਫ ਇੱਕੋ ਮੰਤਰੀ ਦਾ ਹੀ ਆਪਾਂ ਕਹਿ ਸਕਦੇ ਹਾਂ ਵੀ ਭਾਈ ਫੇਰ ਬਦਲ ਹੋਇਆ। ਤੇ ਇਹ ਜਾਣਕਾਰੀ ਮਿਲੀ ਹੈ ਜੀ ਕਿ ਜਿਹੜੇ ਹੈਗੇ ਨੇ ਹਰਭਜਨ ਸਿੰਘ ਈਟੀਓ, ਜਿਨ੍ਹਾਂ ਦੇ ਕੋਲੇ ਪੀਡਬਲਿਊਡੀ ਡਿਪਾਰਟਮੈਂਟ ਤੇ ਬਿਜਲੀ ਮਹਿਕਮਾ ਸੀ, ਇਹਨਾਂ ਦੇ ਕੋਲੋਂ ਬਿਜਲੀ ਮਹਿਕਮਾ ਵੀ ਲੈ ਕੇ ਅੱਜ ਸੰਜੀਵ ਅਰੋੜਾ ਹੋਰਾਂ ਨੂੰ ਦੇ ਦਿੱਤਾ ਗਿਆ, ਜਿਹੜੇ ਕਿ ਹੁਣੇ-ਹੁਣੇ ਬਣੇ ਆ ਮੰਤਰੀ, ਜਿਹੜੇ ਕਿ ਹੁਣੇ-ਹੁਣੇ ਜਿੱਤੇ ਹੈਗੇ ਜੀ ਲੁਧਿਆਣੇ ਤੋਂ। ਉਹਨਾਂ ਦੇ ਕੋਲੇ ਹੁਣ ਇਸ ਵੇਲੇ ਸਭ ਤੋਂ ਵੱਡੇ ਮਹੱਤਵਪੂਰਨ ਵਿਭਾਗ ਆ ਗਏ ਆ।
ਹੂੰ ਹੂੰ
ਸੰਜੀਵ ਅਰੋੜਾ ਹੋਰੀ ਹੁਣ ਪੰਜਾਬ ਦੇ ਬਿਜਲੀ ਮਹਿਕਮੇ ਦੇ ਵੀ ਮੰਤਰੀ ਆ। ਇੰਡਸਟਰੀਅਲ ਡਿਪਾਰਟਮੈਂਟ, ਕਈ ਹੋਰ ਵੱਡੇ ਡਿਪਾਰਟਮੈਂਟ ਤਾਂ ਹੈਗੇ ਸੀ, ਪਰ ਹੁਣ ਬਿਜਲੀ ਮਹਿਕਮਾ ਵੀ ਆ। ਤੇ ਉਧਰ ਹਰਭਜਨ ਸਿੰਘ ਈਟੀਓ ਦੇ ਕੋਲੇ ਸਿਰਫ ਇੱਕੋ ਮਹਿਕਮਾ ਰਹਿ ਗਿਆ, ਉਹ ਹੈਗਾ ਜੀ ਪੀਡਬਲਿਊਡੀ ਡਿਪਾਰਟਮੈਂਟ, ਜਿਹੜਾ ਸੜਕਾਂ ਬਣਾਉਣ ਵਾਲਾ ਹੁੰਦਾ ਜੀ।
ਹੂੰ ਹੂੰ ਕੱਲ੍ਹ ਚਮਕੌਰ ਸਾਹਿਬ ਦੇ ਵਿੱਚ ਜਦੋਂ ਚੀਫ ਮਿਨਿਸਟਰ ਗਏ ਆ, ਉਦਘਾਟਨ ਕੀਤਾ, ਤਾਂ ਕੇਜਰੀਵਾਲ ਵੀ ਨਾਲ ਸੀ?
ਨਹੀਂ ਜੀ, ਇੱਥੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਹੀ ਸੀਗੇ ਜੀ, ਉਹਨਾਂ ਦੇ ਨਾਲ ਕੇਜਰੀਵਾਲ ਹੋਰੀ ਨਹੀਂ ਸੀਗੇ। ਪਰ ਉੱਦਾਂ ਵੈਸੇ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਦੇ ਬਾਰੇ ਨਾ ਇਸ ਵੇਲੇ ਬੜੀ ਸਪਸ਼ਟ ਗੱਲ ਆ ਬਈ ਲੋਕ ਬਹੁਤ ਸਾਰੀਆਂ ਗੱਲਾਂ ਕਰਦੇ। ਜਿਹੜੀ ਗੱਲ ਕਹੀ ਆ ਨਾ ਮਨੀਸ਼ ਸਿਸੋਦੀਆ ਨੇ ਤੇਰਾਂ ਅਗਸਤ ਨੂੰ ਮੋਹਾਲੀ ਦੇ ਵਿੱਚ ਔਰਤਾਂ ਦੇ ਵਿੰਗ ਨੂੰ ਸੰਬੋਧਨ ਕਰਦਿਆਂ ਵੱਡੇ ਪੱਧਰ ਤੇ ਨਿਖੇਧੀ ਹੋਈ ਆ।
ਹੂੰ
ਮੇਰਾ ਖਿਆਲ ਆ ਵੀ red fm ਦੇ ਪਰਿਵਾਰਕ ਮੈਂਬਰਾਂ ਚੋਂ ਕਈਆਂ ਨੂੰ ਜਾਣਕਾਰੀ ਹੋਣੀ ਆ, ਜੇ ਨਹੀਂ ਪਤਾ ਤਾਂ ਮੈਂ ਦੱਸ ਦਿੰਦਾ। ਉਹਨਾਂ ਨੇ ਉੱਥੇ ਇਹ ਗੱਲ ਕਹੀ ਹੈ ਸਟੇਜ ਤੇ ਖੜ ਕੇ ਔਰਤਾਂ ਦੀ ਹਾਜ਼ਰੀ 'ਚ, ਉਹ ਕਹਿੰਦੇ ਜੀ ਕਿ ਹਮਨੇ ਵੀਹ ਸੌ ਸਤਾਈ ਕਾ ਚੁਣਾਵ ਜੀਤਣਾ ਹੀ ਹੈ, ਕੋਈ ਵੀ ਸਾਮ ਦਾਮ ਦੰਡ ਭੇਦ ਲੜਾਈ ਝਗੜਾ ਕੁਐਸਚਨ ਆਨਸਰ ਕਰਨਾ ਪੜੇ तो हमने ਇਹ ਚੁਣਾਵ ਜੀਤਣਾ ਹੀ ਜੀਤਣਾ।
ਸਾਮ ਦਾਮ।
ਹੁਣ ਇਸ ਗੱਲ ਦੇ ਉੱਤੇ ਚੋਣ ਕਮਿਸ਼ਨ ਨੂੰ ਅੱਜ ਸ਼ਿਕਾਇਤ ਅਕਾਲੀ ਦਲ ਨੇ ਵੀ ਕਰਤੀ ਹੈ। ਇਸ ਗੱਲ ਦੇ ਉੱਤੇ ਜਿਹੜੀ ਸ਼ਿਕਾਇਤ ਆ ਉਹ ਸੁਨੀਲ ਜਾਖੜ ਹੋਰਾਂ ਨੇ ਵੀ ਚੋਣ ਕਮਿਸ਼ਨ ਨੂੰ ਕੀਤੀ ਆ ਵੀ ਆਹ ਦੇਖੋ ਜੀ ਗੁੰਡਾਗਰਦੀ ਦੀ ਤਿਆਰੀ ਕਿਵੇਂ ਚੱਲ ਰਹੀ ਹੈ ਜੀ।
ਤੇ ਬਾਕੀ ਪੰਜਾਬ ਦੇ ਵਿੱਚ ਹਾਰਟ ਅਟੈਕ ਨਾਲ ਮੌਤਾਂ ਬਹੁਤ ਹੋ ਰਹੀਆਂ ਜੀ, ਕਿੰਨੇ ਕੁ ਅੰਕੜੇ ਆਏ ਆ?
ਇਹ ਬੜੀ ਦੁਖਦਾਈ ਅੰਕੜਾ ਜੀ ਕਿ ਪੰਜਾਬ ਦੇ ਵਿੱਚ ਜੋ ਟੋਟਲ ਮੌਤਾਂ ਹੁੰਦੀਆਂ ਹਰ ਸਾਲ, ਉਹਦੇ ਵਿੱਚ ਪੈਂਤੀ ਪਰਸੈਂਟ ਆ ਜਿਹੜੀਆਂ ਉਹ ਹਾਰਟ ਅਟੈਕ ਦੇ ਕਰਕੇ ਹੋ ਰਹੀਆਂ, ਤੇ ਪੂਰੇ ਭਾਰਤ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਹਾਰਟ ਅਟੈਕ ਦੇ ਕਰਕੇ ਮੌਤਾਂ ਦੀ ਗਿਣਤੀ ਪੰਜਾਬੀਆਂ ਦੀ ਆ, ਪੰਜਾਬ ਵਾਸੀਆਂ ਦੀ ਆ। ਇਹ ਬੜਾ ਚਿੰਤਾਜਨਕ ਅੰਕੜਾ ਹੈਗਾ। ਤੇ ਡਾਕਟਰ ਬਲਵੀਰ ਸਿੰਘ ਨੇ ਇਹ ਵੀ ਗੱਲ ਕਹੀ ਆ ਕਿ ਜਿੰਮ ਦੇ ਵਿੱਚ ਜਾਣ ਵਾਲੇ ਮੁੰਡੇ ਜਿਹੜੇ ਅੱਜ ਕੱਲ੍ਹ ਡੱਬੇ ਖਾਂਦੇ ਪ੍ਰੋਟੀਨ ਵਾਲੇ, ਜਿਹਨੂੰ ਸਪਲੀਮੈਂਟ ਕਹਿੰਦੇ ਆ, ਕਹਿੰਦੇ ਜੀ ਉਹਦੀ ਵੀ ਹੁਣ ਅਸੀਂ ਪੜਤਾਲ ਕਰਿਆ ਕਰਨੀ ਆ, ਉਹਦੀ ਇਨਕੁਆਇਰੀ ਕਰਿਆ ਕਰਨੀ ਆ, ਛਾਣਬੀਣ ਹੋਇਆ ਕਰੂਗੀ ਵੀ ਭਾਈ ਇਹਦੇ ਵਿੱਚ ਕੋਈ ਇਹੋ ਜਿਹੇ ਕੈਮੀਕਲ ਤਾਂ ਨਹੀਂ, ਕਿਉਂਕਿ ਜਿੰਮ ਦੇ ਵਿੱਚ ਗਿਆ ਮੁੰਡਾ ਕਸਰਤ ਕਰਦਾ ਵੀ ਮੁੱਕ ਰਿਹਾ, ਇਸ ਵੇਲੇ ਖੇਤ 'ਚ ਜਾਣ ਵਾਲਾ ਵੀ ਮੁੱਕ ਰਿਹਾ, ਹੋਰ ਵੀ ਜਿਹੜੇ ਲੋਕ ਮੁੱਕ ਰਹੇ ਆ, ਉਹ ਤੰਦਰੁਸਤ ਲੋਕ ਆ ਜਿਹੜੇ ਉਹ ਵੀ ਮੁੱਕ ਰਹੇ ਆ। ਤੀਹ, ਬੱਤੀ, ਪੈਂਤੀ, ਚਾਲੀ ਸਾਲ ਦੀ ਉਮਰ ਦੇ ਵਿੱਚ ਹਾਰਟ ਅਟੈਕ ਆ ਰਿਹਾ। ਤੇ ਉਹਨਾਂ ਨੇ ਕਿਹਾ ਜੀ ਕਿ ਅਸੀਂ ਇਸ ਗੱਲ ਦੇ ਉੱਤੇ ਗੌਰ ਕਰ ਰਹੇ ਹਾਂ। ਇੱਕ ਸੀ ਪੀ ਆਰ ਸੀ ਪੀ ਆਰ ਦੀ ਸਹੂਲਤ ਉਹ ਕਹਿੰਦੇ ਜੀ ਅਸੀਂ ਹਰ ਇੱਕ ਨੂੰ ਸਿਖਾਉਣੀ ਚਾਹੁੰਦੇ ਹਾਂ ਵੀ ਜਨਤਕ ਥਾਵਾਂ ਦੇ ਉੱਤੇ ਸੀ ਪੀ ਆਰ ਦੇ ਵਿੱਚ ਨਿਪੁੰਨ ਬੰਦਾ ਵੀ ਹੋਣਾ ਚਾਹੀਦਾ ਜੀ।
ਤੇ ਬਾਕੀ ਕਿਹੜਾ ਸਰਪੰਚ ਸੀ ਜਿਹਨੂੰ ਲਾਲ ਕਿਲੇ ਨਹੀਂ ਜਾਣ ਦਿੱਤਾ ਜੀ?
ਇਹ ਜੀ ਸਰਪੰਚ ਦਾ ਨਾਂ ਹੈਗਾ ਗੁਰਧਿਆਨ ਸਿੰਘ, ਇਹ ਕਲਸਾਣਾ ਪਿੰਡ ਹੈ, ਜੇਕਰ ਮੇਰਾ ਸ਼ਬਦ ਉਚਾਰਨ ਗਲਤ ਨਾ ਹੋਵੇ ਤਾਂ ਪਿੰਡ ਕਲਸਾਣਾ ਨਾਭੇ ਦੇ ਲਾਗੇ।
ਹੂੰ ਹੂੰ
ਗੁਰਧਿਆਨ ਸਿੰਘ ਨੂੰ ਵੀ ਪੰਦਰਾਂ ਅਗਸਤ ਨੂੰ ਲਾਲ ਕਿਲੇ ਦੇ ਉੱਤੇ ਜਦੋਂ ਪ੍ਰਧਾਨ ਮੰਤਰੀ ਸਾਹਿਬ ਨੇ ਝੰਡਾ ਲਹਿਰਾਉਣਾ ਸੀ ਉਸ ਵੇਲੇ ਬੁਲਾਇਆ ਗਿਆ ਸੀ, ਕਿਉਂਕਿ ਜਿਹੜੇ ਪਿੰਡਾਂ ਦੀਆਂ ਪੰਚਾਇਤਾਂ ਨੇ ਸੋਹਣਾ ਪ੍ਰਦਰਸ਼ਨ ਕੀਤਾ, ਜਿਨ੍ਹਾਂ ਨੂੰ ਸੋਹਣੇ ਇਨਾਮ ਮਿਲੇ ਆ, ਉਹਨਾਂ ਪਿੰਡਾਂ ਦੇ ਵਿੱਚੋਂ ਕੁਝ ਪਿੰਡਾਂ ਦੇ ਸਰਪੰਚਾਂ ਨੂੰ ਪੂਰੇ ਭਾਰਤ ਦੇ ਵਿੱਚੋਂ ਉੱਥੇ ਲਾਲ ਕਿਲੇ ਤੇ ਝੰਡਾ ਲਹਿਰਾਉਣ ਦੇ ਮੌਕੇ ਵਿਸ਼ੇਸ਼ ਮਹਿਮਾਨ ਬੁਲਾਇਆ ਸੀਗਾ। ਇਹ ਹੁਣ ਉੱਥੇ ਆਪਣੀ ਧਰਮ ਪਤਨੀ ਤੇ ਬਾਕੀ ਸਮਰਥਕਾਂ ਦੇ ਸਮੇਤ ਪਹੁੰਚ ਗਏ, ਪਰ ਕਿਉਂਕਿ ਗੁਰਸਿੱਖ ਆ, ਜਦੋਂ ਇਹ ਲਾਲ ਕਿਲੇ ਦੇ ਵਿੱਚ ਐਂਟਰ ਹੋਣ ਲੱਗੇ ਇਹਨਾਂ ਨੂੰ ਕਹਿੰਦੇ ਨਾ ਤੁਸੀਂ ਨਹੀਂ ਜਾ ਸਕਦੇ, ਤੁਸੀਂ ਪਹਿਲਾਂ ਆਪਣੀ ਸ਼੍ਰੀ ਸਾਹਿਬ ਲਾਹ ਕੇ ਆਓ। ਉਹ ਕਹਿੰਦਾ ਜੀ ਕਿ ਮੇਰੇ ਲਈ ਇਹ ਬਹੁਤ ਮਹੱਤਵਪੂਰਨ ਆ, ਇਹ ਸਾਡੇ ਸਿੱਖਾਂ ਦੇ ਲਈ, ਇਹ ਆਪਣੇ ਸਰੀਰ ਤੋਂ ਅਸੀਂ ਅੱਡ ਨਹੀਂ ਕਰ ਸਕਦੇ। ਉਹ ਕਹਿੰਦੇ ਫਿਰ ਤੁਸੀਂ ਜਾ ਨਹੀਂ ਸਕਦੇ, ਉਹ ਜਾਣ ਨਹੀਂ ਦਿੱਤਾ ਜੀ। ਹੁਣ ਇਸ ਗੱਲ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਤਰਾਜ਼ ਜ਼ਾਹਰ ਕੀਤਾ ਵੀ ਭਾਰਤ ਦੇ ਵਿੱਚ ਸਿੱਖਾਂ ਦੇ ਨਾਲ ਇਸ ਤੋਂ ਵੱਡਾ ਵਿਤਕਰਾ ਕਿਹੜਾ ਹੋਊਗਾ ਜੀ।
ਅੱਛਾ, ਡੋਪ ਟੈਸਟ ਕਿੰਨੇ ਕੁ ਹੋ ਰਹੇ ਆ ਪੰਜਾਬ ਦੇ ਵਿੱਚ?
ਸਿੰਘ ਸਾਹਿਬ, ਨਾ ਕੁਝ ਕੁ ਵਰੇ ਪਹਿਲਾਂ ਇੱਕ ਨਿਯਮ ਬਣਿਆ ਸੀ ਕਿ ਜੇਕਰ ਪੰਜਾਬ ਦੇ ਵਿੱਚ ਕਿਸੇ ਨੇ ਅਸਲਾ ਲਾਇਸੈਂਸ ਬਣਵਾਉਣਾ ਜਾਂ ਰੀਨਿਊ ਕਰਵਾਉਣਾ, ਉਹ ਟੈਸਟ ਹੋਊਗਾ। ਜਿਹੜੀ ਫਾਈਲ ਆਪਾਂ ਤਿਆਰ ਕਰਦੇ ਹਾਂ, ਉਹਦੇ ਵਿੱਚ ਡੋਪ ਟੈਸਟ ਦੀ ਸ਼ਰਤ ਲਾਗੂ ਕੀਤੀ ਗਈ ਸੀ ਤੇ ਪਿਛਲੇ ਅੱਠ ਸਾਲ ਦਾ ਅੰਕੜਾ ਸਾਹਮਣੇ ਆਇਆ ਵੀ ਅੱਠ ਵਰਿਆਂ ਦੇ ਵਿੱਚ ਕਿੰਨੇ ਲੋਕਾਂ ਨੇ ਆਪਣਾ ਡੋਪ ਟੈਸਟ ਕਰਵਾਇਆ। ਇਹਦੇ ਰਾਹੀਂ ਪਤਾ ਲੱਗਾ ਜੀ ਕਿ ਪਿਛਲੇ ਅੱਠ ਵਰਿਆਂ ਦੇ ਵਿੱਚ ਜਿਹੜੇ ਆ ਉਹ ਟੈਸਟ ਹੋਏ ਆ, ਤੇਈ ਜ਼ਿਲ੍ਹਿਆਂ ਦੇ ਵਿੱਚ ਤਿੰਨ ਲੱਖ ਪੈਂਹਠ ਹਜ਼ਾਰ ਅੱਠ ਸੌ ਬਹੱਤਰ ਡੋਪ ਟੈਸਟ ਹੋਏ ਆ। ਇਹਦੇ ਵਿੱਚੋਂ ਤਿੰਨ ਲੱਖ ਦਸ ਹਜ਼ਾਰ ਚਾਰ ਸੌ ਅਠਾਸੀ ਨੈਗੇਟਿਵ ਆਏ ਆ ਤੇ ਪਚਵੰਜਾ ਹਜ਼ਾਰ ਤਿੰਨ ਸੌ ਅਠਾਰਾਂ ਪੋਜ਼ਿਟਿਵ ਪਾਏ ਗਏ ਆ ਤੇ ਲੋਕਾਂ ਦਾ ਕੁੱਲ ਖਰਚਾ ਲਗਭਗ ਪਚਵੰਜਾ ਕਰੋੜ ਰੁਪਈਆ ਹੋਇਆ ਜੀ।
ਟਹਿਣਾ ਜੀ, ਹੜ੍ਹ ਦਾ ਕਿੰਨਾ ਖਤਰਾ ਪਿੰਡਾਂ 'ਚ ਪੰਜਾਬ ਸਮੁੱਚੇ ਤੌਰ ਤੇ?
ਦੇਖੋ, ਇਹ ਗੱਲ ਸੱਚੀ ਹੈ ਜੀ ਕਿ ਪੰਜਾਬ ਦੇ ਵਿੱਚ ਇਸ ਵੇਲੇ ਛੇ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ। ਛੇ ਜ਼ਿਲ੍ਹਿਆਂ ਦੇ ਵਿੱਚ, ਉਹਦੇ ਵਿੱਚ ਤਰਨਤਾਰਨ ਵੀ ਆ, ਉਹਦੇ ਵਿੱਚ ਫਾਜ਼ਿਲਕਾ ਫਿਰੋਜ਼ਪੁਰ ਵੀ ਆ, ਉਹਦੇ ਵਿੱਚ ਸੁਲਤਾਨਪੁਰ ਲੋਧੀ ਕਪੂਰਥਲਾ ਵੀ ਆ, ਉਹਦੇ ਵਿੱਚ ਹੋਰ ਵੀ ਥਾਵਾਂ ਹੈਗੀਆਂ। ਮਤਲਬ ਇਹ ਹੈ ਜੀ ਕਿ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਇਸ ਵੇਲੇ ਪਾਣੀ ਵੜ ਗਿਆ, ਖੇਤਾਂ ਦੇ ਵਿੱਚ ਹਜ਼ਾਰਾਂ ਏਕੜ ਫਸਲ ਆ ਜਿਹੜੀ ਬਰਬਾਦ ਹੋ ਚੁੱਕੀ ਹੈ। ਜਿਹੜੇ ਖੇਤਾਂ ਦੇ ਵਿੱਚ ਕੁਝ ਹਫ਼ਤੇ ਪਹਿਲਾਂ ਤੱਕ ਝੋਨਾ ਲਾਇਆ ਸੀ, ਉਹਨਾਂ ਖੇਤਾਂ ਦੇ ਵਿੱਚ ਇਸ ਵੇਲੇ ਕਿਸ਼ਤੀਆਂ ਦੇ ਵਿੱਚ ਲੋਕ ਫਿਰਦੇ ਆ। ਇਹ ਬੜੀ ਚਿੰਤਾਜਨਕ ਰਿਪੋਰਟ ਹੈਗੀ, ਬੜੀ ਦੁਖਦਾਈ ਰਿਪੋਰਟ ਹੈਗੀ ਆ। ਸੋ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਕਈ ਥਾਵਾਂ ਤੇ ਹੋਰ ਮੀਂਹ ਪੈ ਸਕਦਾ। ਜੇ ਮੀਂਹ ਪੈ ਗਿਆ ਤਾਂ ਨੁਕਸਾਨ ਵੱਡਾ ਹੋ ਸਕਦਾ ਹੈ ਜੀ।
ਟਹਿਣਾ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਧੰਨਵਾਦ ਜੀ, ਬਹੁਤ ਮਿਹਰਬਾਨੀ।